ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਪਿੰਡ ਸਵਾਗ ਚੋਂ ਬਣਾ ਰਹੇ ਹਾਂ ਜੀ, ਮੇਰੇ ਨਾਲ ਹੀ ਗਵਾਂਢੀ ਪਿੰਡ ਹੈ। ਪਿੱਛੇ ਜੇ ਸ਼ਾਇਦ ਆ ਝੋਟੀ ਦੀ ਵੀਡੀਓ ਪਾਈ ਸੀਗੀ ਜੀ ਆਪਾਂ ਫੇਸਬੁੱਕ ਤੇ, ਸ਼ਾਇਦ ਮੈਂ YouTube ਤੇ ਨਾ ਪਾਈ ਹੋਵੇ। ਇਹ ਝੋਟੀ ਕਿੰਨੇ ਵਾਰੀ ਟੀਕਾ ਭਰਾ ਲਿਆ ਬਾਈ?
ਘੱਟੋ ਘੱਟ ਦਸ ਵਾਰੀ ਜੀ।
ਦਸ ਵਾਰੀ ਹਨਾ। ਕਿੰਨੀ ਉਮਰ ਹੋ ਗਈ ਹੋਊ ਇਹਦੀ?
ਇਹ ਸਾਢੇ ਤਿੰਨ ਸਾਲ ਦੀ ਲੱਗ।
ਸਾਢੇ ਤਿੰਨ ਸਾਲ। ਅੱਛਾ, ਹੀਟ ਚ ਆਉਣ ਲੱਗ ਗਈ ਸੀ ਢਾਈ ਕੁ ਸਾਲਾਂ ਦੀ, ਦਸ ਵਾਰੀ ਟੀਕਾ ਭਰਾ ਲਿਆ ਹੈ।
ਹਾਂਜੀ ਹਾਂਜੀ।
ਤੇ ਕੀ ਪ੍ਰੋਬਲਮ ਕੀ ਆਉਂਦੀ ਸੀ?
ਬਸ ਰਹਿ ਨਹੀਂ ਰਹੀ ਸੀਗੀ।
ਕੀ ਚੱਕਰ ਪੈਂਦਾ ਸੀ, ਕਾਹ ਤੋਂ, ਕਿੰਨੇ ਦਿਨ ਹੀਟ ਰੱਖਦੀ ਸੀ?
ਉਹ ਹੀਟ ਹੀਟ ਹਫਤਾ ਹਫਤਾ ਦਸ ਦਸ ਦਿਨ ਜੀ।
ਦਸ ਦਸ ਦਿਨ ਹੀਟ ਆ। ਤੇ ਆਪਾਂ ਹੁਣ ਇਹਦੇ ਦਵਾਈ ਭਰੀ ਸੀ, ਹੁਣ ਕਿੰਨੇ ਦਿਨ ਹੀਟ ਸੀ? ਅੱਜ ਕਿੰਨਵਾਂ ਦਿਨ ਸੀਗਾ?
ਅੱਜ ਬਸ ਦੂਜਾ ਦਿਨ ਹੀ ਸੀਗਾ ਜੀ।
ਅੱਜ ਹੀਟ ਤੇਰੇ ਸਾਹਮਣੇ ਹੀ ਸੀ, ਤਾਰਾਂ ਕਿੰਨੀਆਂ ਕੁ ਸੀ ਹਨਾ?
ਹਾਂਜੀ, ਨਾ ਮਾਤਰ ਜੀ।
ਇਹਦੇ ਆਪਾਂ ਟਿਊਬ ਭਰੀ ਸੀਗੀ ਜੀ ਮੈਟਰੀਸੈਫ, ਤੇ ਨਾਲ ਮੈਂ ਇਹਨਾਂ ਨੂੰ ਗੋਲੀਆਂ ਲੈ ਕੇ ਦਿੱਤੀਆਂ ਸੀਗੀਆਂ। ਅੱਜ ਇਹਦੇ ਏ ਆਈ ਕਰਤੀ ਹੈ ਜੀ, ਰੱਬ ਸੁੱਖ ਰੱਖੇ। ਤੁਹਾਨੂੰ ਗੱਭਣ ਦੀ ਵੀ ਵੀਡੀਓ ਪਾਵਾਂਗੇ ਇਹਦੀ ਚੈੱਕ ਕਰਕੇ। ਅੱਜ ਇਹਦੇ ਦੋ ਸੀਮਨ ਲਾ ਕੇ ਆਪਾਂ ਇਹਦੇ ਆਈ ਵੀ ਦੇਤਾ ਜੀ, ਗਾ ਮੰਨ ਲਓ ਹਾਰਮੋਨ ਦੇਤਾ ਇਹਨੂੰ, ਤੇ ਗੱਭਣ ਹੋ ਜੂਗੀ ਜੀ, ਸੌ ਪਰਸੈਂਟ ਗੱਭਣ ਹੋ ਜੂਗੀ। ਤੇ ਬਾਈ ਅੱਕੇ ਪਏ ਸੀ, ਕਹਿੰਦੇ ਵੀ ਵੇਚਣੀ ਆ ਅਸੀਂ ਤਾਂ। ਜਦੋਂ ਜੇ ਮੰਨ ਕੇ ਚੱਲੋ ਕਿਸੇ ਨੇ ਮੇਰਾ ਨੰਬਰ ਦਿੱਤਾ ਸੀ ਪਿੰਡ ਚੋਂ ਤੇ ਇਹਦਾ ਟਰੀਟਮੈਂਟ ਕੀਤਾ, ਮੇਨ ਸੀਗਾ ਇਹਦਾ ਹੀਟ ਸਰਕਲ ਹਨਾ। ਜਦੋਂ ਹੀਟ ਸਰਕਲ, ਜਦੋਂ ਟੀਕਾ ਭਰਾਉਂਦੇ ਸੀ ਗੰਧ ਸਿੱਟਦੀ ਸੀ ਬਾਅਦ ਚ, ਤੇ ਹੀਟ ਕਿੰਨੇ ਕਿੰਨੇ ਦਿਨ ਰੱਖੀ ਰੱਖਦੀ ਸੀ?
ਹਾਂਜੀ। ਹਫਤਾ ਦਸ ਦਿਨ ਜੀ।
ਹਫਤਾ ਦਸ ਦਿਨ ਹੈ। ਵੀ ਕਿਸੇ ਨੇ ਇਹ ਚੀਜ਼ ਦਾ ਹੱਲ ਨਹੀਂ ਕੀਤਾ, ਟੀਕੇ ਭਰੀ ਗਏ। ਅੱਛਾ ਅੱਛਾ, ਦਵਾਈ ਭਰਾਈ ਪਰ ਫਰਕ ਨਹੀਂ ਪਿਆ ਹਨਾ।
ਨਹੀਂ।
ਠੀਕ ਆ, ਆਪਾਂ ਇਹਦਾ ਟਰੀਟਮੈਂਟ ਟੋਟਲ ਕਰਤਾ ਜੀ। ਠੀਕ ਆ, ਅੱਜ ਇਹਦੇ ਦੋ ਟੀਕੇ ਭਰੇ ਆ, ਸੌ ਪਰਸੈਂਟ ਇਹ ਅੱਜ ਹੀ ਹੀਟ ਛੱਡ ਜੂਗੀ। ਬਾਈਆਂ ਨੂੰ ਮੈਂ ਦੱਸਤਾ ਸੀ, ਬਾਕੀ ਇਹਨਾਂ ਨੂੰ ਵੀ ਪਤਾ ਹੀ, ਅੱਗੇ ਤਾਰਾਂ ਬਹੁਤ ਸਿੱਟਦੀ ਸੀ,
ਹਾਂਜੀ
ਤਾਰਾਂ ਜੀ ਅੱਗੇ ਤਾਂ।
ਅੱਗੇ ਲਾਪ ਲਾਪ ਤਾਰਾਂ ਸਿੱਟੀ ਜਾਂਦੀ ਸੀ ਹਨਾ।
ਹਾਂਜੀ
ਹਾਂ, ਤੇ ਐਤਕੀ ਪਰ ਕੋਈ ਇਹੋ ਜਿਹੀ ਗੱਲ ਨਹੀਂ ਜੀ, ਤੇ ਵਧੀਆ ਹੀਟ ਕੱਢੀ ਆ। ਦੋ ਤਿੰਨ ਦਿਨ ਪਸ਼ੂ ਹੀਟ ਰੱਖਦਾ ਹੀ ਆ, ਦੋ ਦਿਨ ਮੱਝਾਂ। ਤੇ ਪਰਸੋਂ ਰਿੰਗੀ ਸੀ ਇਹ, ਕੱਲ੍ਹ ਕਿ ਪਰਸੋਂ?
ਹਾਂਜੀ ਹਾਂਜੀ ਹਾਂ, ਪਰਸੋਂ ਜੀ, ਪਰਸੋਂ ਸ਼ਾਮ ਜੀ।
ਪਰਸੋਂ ਰਿੰਗੀ ਸੀ। ਇਹਨਾਂ ਨੇ ਉਸ ਹਿਸਾਬ ਤੇ ਮੈਨੂੰ ਅੱਜ ਸੱਦਿਆ ਜੀ। ਇਹ ਕਹਿੰਦੇ ਵੀ ਵੈਸੇ ਪਰ ਅੱਜ ਹੀਟ ਸੀਗੀ ਚਲੋ, ਤੇ ਪਰ ਫਿਰ ਵੀ ਅੱਗੇ ਇਹ ਕਹਿੰਦੇ ਵੀ ਸੱਤ ਸੱਤ ਦਿਨ ਤਾਰਾਂ ਕਰਦੀ ਸੀ, ਅਸੀਂ ਉਹ ਵੇਟ 'ਚ ਸੀ। ਤੇ ਇਹ ਕਹਿੰਦੇ ਵੀ ਡਾਕਟਰ ਤਾਰਾਂ ਘਟਾ ਵੀ ਗਈ। ਮੈਂ ਕਿਹਾ ਬਈ ਤਾਂ ਹੀ ਆਪਾਂ ਦਵਾਈ ਭਰੀ ਸੀ ਇਹਦੇ ਵੀ ਇਹ ਤਾਰਾਂ ਘੱਟ ਦੇਵੇ ਹਨਾ।
ਹਾਂਜੀ।
ਆਹ ਮੱਝ ਬਾਈਆਂ ਦੀ ਗੱਭਣ ਚੈੱਕ ਕਰਤੀ ਹੈ ਜੀ। ਪਸ਼ੂਆਂ 'ਚ ਦੇਖ ਲਓ ਬਾਈਆਂ ਨੇ ਇਹ ਚੀਜ਼ ਖੱਟੀ ਹੈ। ਬਾਬਾ ਜੀ ਕਿੰਨਾ ਥਾਂ ਸੀਗਾ ਜਿਹੜਾ ਤੁਸੀਂ ਲਿਆ?
ਇਹ ਜੀ ਤੀਹ ਮਰਲੇ ਥਾਂ।
ਤੀਹ ਮਰਲੇ ਥਾਂ। ਠੀਕ, ਗਰੀਬ ਪਰਿਵਾਰ ਨਾਲ ਬੰਦੇ ਸੰਬੰਧ ਰੱਖਦੇ ਜੀ। ਵੇਖੋ ਇੰਨਾ ਥਾਂ ਲੈਣਾ ਬਹੁਤ ਵੱਡੀ ਗੱਲ ਆ ਪਿੰਡ 'ਚ। ਤੇ ਕਿਵੇਂ ਬਾਬਾ ਜੀ ਪੈਸੇ ਇਹਦੇ ਲਾਏ ਤੁਸੀਂ?
ਮੱਝਾਂ ਨੇ ਜੀ।
ਮੱਝਾਂ ਨਹੀਂ ਹੈ।
ਮੱਝ ਉਹ ਜੀ ਮਿਲੀ ਆਪਾਂ ਨੂੰ ਵੀ ਆਏ ਸਾਲ ਸੂਪਣੀ, ਉਹ ਤੀਜੇ ਸਾਲ ਝੋਟੀ ਵੇਚ ਕੇ ਪੈਸੇ ਦੇਈ ਜਾਣੇ ਦੇਈ ਜਾਣੇ, ਸਾਲ ਤੋਂ ਜਾਣੀ ਕਿ ਉਹਨਾਂ ਦੀ ਕਿਸ਼ਤ ਮੋੜੀ ਜਾਣੀ।
ਹਾਂ ਹਾਂ, ਕਿਸ਼ਤ ਮੋੜੀ ਜਾਣੀ, ਤੇ ਥਾਂ ਅੱਜ ਆਪਦਾ ਬਣ ਗਿਆ ਮੱਝਾਂ ਕਰਕੇ।
ਆਪ ਦਾ ਬਣ। ਹਾਂਜੀ,
ਠੀਕ ਆ, ਉਹ ਮੱਝ ਤੁਸੀਂ ਵੇਚਤੀ ਹੈ, ਪਰ ਪਛਤਾਉਣੇ ਆ।
ਉਹ ਵੇਚ ਬੈਠੇ ਜੀ, ਪਰ ਪਛਤਾਉਣ
ਹਾਂ ਹਨਾ, ਨਹੀਂ ਵੇਚਣੀ ਸੀ। ਇਹ ਉਹਦੀਆਂ ਹੀ ਆ ਸਾਰੀਆਂ?
ਨਹੀਂ ਜੀ,
ਹਾਂ,
ਇਹ ਮੁੱਲ ਲਈਆਂ ਹੋਈਆਂ ਜੀ।
ਉਹ ਉਹ ਤਾਂ ਇਹ ਬਾਅਦ ਚ ਲਈਆਂ ਸੀ।
ਬਾਅਦ ਚ ਲੈਣੇ ਪਏ ਉਹ, ਜਿੰਨਾ ਚਿਰ ਮੱਝ ਰਹੀ ਆ ਉਨਾ ਚਿਰ ਤੁਸੀਂ ਵੇਚੇ ਹੀ ਆ ਪਸ਼ੂ ਹੈਂ।
ਉਹਨਾਂ ਚਿਰ ਤਾਂ ਪੌਂ ਪੌਂ ਬਾਰਾਂ ਹੀ ਰਹੀਆਂ।
ਹਾਂ, ਪੌਂ ਬਾਰਾਂ ਹੀ ਰਹੀਆਂ। ਠੀਕ ਹੈ, ਇਹ ਮੱਝ ਵੀ ਖਰੀਦੀ ਸੀ ਆਪਾਂ।
ਹਾਂਜੀ।
ਹਾਂਜੀ,
ਅੱਛਾ, ਇਹਦੇ ਟੀਕਾ ਹੀ ਭਰਾਇਆ ਸੀਗਾ? ਮੈਂ ਤਾਂ ਚਲੋ ਨਹੀਂ ਭਰਿਆ। ਟੀਕਾ ਭਰਾਈ ਕਿ ਬਣੀ ਸੀ?
ਟੀਕਾ ਭਰਾਇਆ ਸੀ ਜੀ।
ਇਹ ਠੀਕ ਆ।
ਅੱਛਾ, ਇਹ ਇਹ ਤਾਂ ਰਹੀ ਵੀ ਹੈ, ਚਲੋ ਗੱਭਣ ਆ, ਵੈਸੇ ਸਿਹਤ ਥੋੜ੍ਹੀ ਜਿਹੀ ਮਾੜੀ ਆ।
ਹਾਂਜੀ।
ਆਹ ਝੋਟੀ ਬਈ?
ਇਹ ਮੁੱਲ ਲਿਆਂਦੀ ਹੈ।
ਅੱਛਾ, ਇਹ ਮੁੱਲ ਲਈ ਆ। ਉਹ ਝੋਟੀ ਘਰ ਦੀ ਆ ਆਪਣੀ?
ਹਾਂਜੀ।
ਨਹੀਂ, ਉਹ ਉਹ ਘਰ ਦੀ ਹੈ ਜੀ।
ਉਹ ਘਰ ਦੀ ਆਈ।
ਉਹ ਜਿਹਦੇ ਆਪਾਂ ਛੇ ਤੁਸੀਂ ਦਸ ਵਾਰੀ ਟੀਕਾ ਭਰਾਈ ਬੈਠੇ ਹੈ।
ਨਹੀਂ ਨਹੀਂ, ਉਹਦੇ ਚੋਂ ਨਹੀਂ ਜੀ, ਇਹ ਝੋਟੀ ਮੁੱਲ ਲਿਆਏ ਸੀ, ਉਹਦਾ ਜਾਣੀ ਕਿ ਇੱਕ ਸੂਆ ਪੀ ਕੇ ਅਗਲੇ ਸੂਏ ਵੇਚਤੀ ਉਹ।
ਅੱਛਾ ਅੱਛਾ, ਇਹ ਹੁਣ ਮੁੱਲ ਦੀ ਆ।
ਜਾਣੀ ਕਿ ਜ਼ਿਆਦਾ ਕਰ ਝੋਟੀ ਪਾਲਦੇ ਹੀ ਆਪਾਂ, ਜਾਣੀ ਕਿ ਵੀ ਇਲਾਜ
ਛੋਟਾ
ਅੱਛਾ, ਜ਼ਿਆਦਾਤਰ
ਨਹੀਂ ਕਰਦੇ।
ਬੱਚਾ ਬੱਚ
ਪਸ਼ੂ ਪਾਲ ਕੇ ਹੀ ਮੰਨ ਕੇ ਚੱਲੋ।
ਹਾਂ, ਵੇਚ ਕੇ ਗਾਂਹ ਵੀ ਕੱਟੀ ਜੇ ਨਹੀਂ ਘਰੇ ਤਿਆਰ ਤਾਂ ਚਲੋ ਮੁੱਲ ਲੈ ਲੈਣੀ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ। ਵੀ ਪਸ਼ੂਆਂ 'ਚ ਤੁਹਾਨੂੰ ਐ ਪੂਰਾ ਫਾਇਦਾ ਸੀਗਾ ਜਿੰਨਾ
ਹਾਂਜੀ।
ਹਾਂਜੀ ਹਾਂਜੀ ਹਾਂਜੀ, ਹਲੇ ਵੀ ਕੁਦਰ ਹਲੇ ਵੀ ਮਹਾਰਾਜ ਦੀ ਕਿਰਪਾ ਹੀ ਆ ਜੀ।
ਵੀ ਹੁਣ ਵੀ ਚਲੋ। ਹਾਂ
ਆ ਪਿੱਛੇ ਜੇ ਆਪਾਂ ਆ, ਮੇਰੇ ਖਿਆਲ ਹੋ ਗਏ ਛੇ ਕੁ ਮਹੀਨੇ ਤੇ ਵੇਚੀ ਆ, ਪਹਿਲਣ ਝੋਟੀ ਸੀ ਅੱਸੀ ਹਜ਼ਾਰ ਦੀ।
ਹਾਂ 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 ਵੀ ਹਾਂ ਹਾਂਜੀ ਹਾਂਜੀ, ਅੱਸੀ ਹਜ਼ਾਰ ਦੀ। ਅੱਛਾ ਅੱਛਾ, ਵੀ ਹਰ ਸਾਲ ਪਸ਼ੂ ਵੇਚਦੇ ਆ।
ਹਾਂਜੀ ਹਾਂਜੀ, ਵੇਚਣਾ ਹੀ ਪੈਂਦਾ।
ਹਾਂ, ਵੀ ਇਹਦੇ ਤੇ ਵੀ ਬਾਈ ਦੇਖ ਲਓ ਕਿੰਨਾ ਮੱਥਾ ਮਾਰ ਰਿਹਾ। ਨਹੀਂ ਆਮ ਬੰਦਾ ਹੁੰਦਾ ਹੁਣ ਨੂੰ ਵੇਚ ਦਿੰਦਾ ਝੋਟੀ।
ਇਹ ਤੋਂ ਛੋਟੀ ਲੱਗਦੀ ਸੀ ਜੀ ਉਹ,
ਅੱਛਾ, ਇਹਦੇ ਤੋਂ ਛੋਟੀ ਲੱਗਦੀ ਸੀ ਜਿਹੜੀ ਵੇਚੀ ਆ, ਉਹ ਵੀ ਘਰ ਦੀ ਸੀ।
ਇਹ ਤੋਂ ਛੋਟੀ ਸੀ ਉਹ। ਨਹੀਂ, ਉਹ ਵੀ ਮੁੱਲ ਲਏ ਸੀ, ਕੱਟੀ ਕੱਟੀ ਖਰੀਦ ਲੈਂਦੇ ਆ,
ਅੱਛਾ, ਕੱਟੀ ਖਰੀਦ ਲੈਂਦੇ ਆ, ਕੱਟੀਆਂ ਖਰੀਦ ਲੈਂਦੇ ਆ ਤੇ ਝੋਟੀਆਂ ਬਣਾ ਕੇ ਵੇਚ ਦਿੰਦੇ ਆ।
ਵੇਚਦੇ ਆ। ਹਾਂਜੀ
ਠੀਕ ਹੈ ਠੀਕ ਹੈ। ਮੰਨ ਲਓ ਵੀ ਆਹ ਇੱਥੋਂ ਤੱਕ ਪਸ਼ੂਆਂ ਨਾਲ ਹੀ ਆਏ ਆ ਆਪਾਂ, ਪਰ ਥੋੜ੍ਹਾ ਜਿਹਾ ਉਹ ਮੱਝ ਵੇਚ ਕੇ ਗਲਤ ਹੋ ਗਏ।
ਹਾਂਜੀ ਹਾਂਜੀ, ਕੋਈ ਗਲਤ ਹੋ ਗਿਆ ਕੰਮ।
ਹਾਂ ਚਲੋ, ਆਪਣੀ ਘਰ ਦੀ ਸੀ ਹਨਾ, ਆਪਾਂ ਨੂੰ ਇੰਨਾ ਕੁਛ ਦਿੱਤਾ ਸੀ ਪਸ਼ੂ, ਉਹ ਵੇਚਣਾ ਨਹੀਂ ਚਾਹੀਦਾ ਸੀ ਆਪਾਂ ਨੂੰ। ਕੋਈ ਨਹੀਂ ਜੀ, ਅੱਜ ਆ ਝੋਟੀ ਦਾ ਟਰੀਟਮੈਂਟ ਕਰਤਾ, ਬਸ ਗੱਭਣ ਚੈੱਕ ਕਰਕੇ ਵੀ ਤੁਹਾਨੂੰ ਵੀਡੀਓ ਇਹਦੀ ਪਾਵਾਂਗੇ। ਪਸ਼ੂਆਂ 'ਚ ਬਾਈਆਂ ਨੇ ਦੱਸਿਆ ਵੀ ਇੰਨਾ ਫਾਇਦਾ, ਤੁਸੀਂ ਆਪ ਹੀ ਦੇਖ ਲਓ ਵੀ ਕਨਾਲ ਸਵਾ ਕਨਾਲ ਥਾਂ ਦੀ ਲੈਣੀ, ਠੀਕ ਹੈ, ਨੋਰਮਲ ਗਰੀਬ ਬੰਦੇ ਵਾਸਤੇ ਬਹੁਤ ਵੱਡੀ ਗੱਲ ਹੈ। ਤੇ ਸਾਰਾ ਕੁਝ ਪਸ਼ੂਆਂ 'ਚੋਂ ਹੀ ਲਿਆ, ਤੁਹਾਨੂੰ ਆਪ ਹੀ ਬਾਬੇ ਨੇ ਦੱਸਿਆ ਨਾ। ਆਪਾਂ ਤਾਂ ਚਲੋ ਹੁਣ ਨਵੇਂ ਹੀ ਜੁੜੇ ਆ ਬੰਦੇ ਆਪਣੇ ਨਾਲ ਆਹ ਝੋਟੀ ਕਰਕੇ। ਇਹ ਝੋਟੀ ਦੇ ਟੀਕਾ ਭਰਿਆ ਗਿਆ ਜੀ ਘੱਟੋ ਘੱਟ ਦਸ ਗਿਆਰਾਂ ਵਾਰੀ, ਤੇ ਪਰ ਮੈਂ ਸ਼ੁਰੂ 'ਚ ਆਪਾਂ ਸ਼ਾਇਦ ਇੱਕ ਵਾਰੀ ਟੀਕਾ ਭਰਿਆ ਸੀ ਹਨਾ ਉਹਦੇ।
ਇੱਕ ਵਾਰੀ ਉਹਦੇ ਵੀ ਤੁਸੀਂ ਕਿਹਾ ਵੀ ਗਰੰਟੀ ਨਹੀਂ।
ਹਾਂ, ਉਹਦੇ ਮੈਂ ਕਿਹਾ ਸੀਗਾ, ਮੈਂ ਕਿਹਾ ਵੀ ਜਾਂਦੀ ਹੀਟ ਆ ਬਾਬਾ ਜੀ, ਟੀਕਾ ਭਰ ਕੇ ਦੇਖ ਲੈਂਦੇ ਆ।
ਹਾਂ ਵੀ ਗਰੰਟੀ ਕੋਈ ਨਹੀਂ।
ਹਾਂ, ਗਾਰੰਟੀ ਕੋਈ ਨਹੀਂ। ਤੇ ਪਰ ਫਿਰ ਉਦੋਂ ਬਾਅਦ ਬਈ ਮੈਨੂੰ ਜਦੋਂ ਇਹਨਾਂ ਨੇ ਦੱਸਿਆ ਵੀ ਸੱਤ ਸੱਤ ਅੱਠ ਅੱਠ ਦਿਨ ਹੀਟ ਰੱਖਦੀ ਹੈ, ਤਾਂ ਇਹਦਾ ਟਰੀਟਮੈਂਟ ਕੀਤਾ ਪੂਰਾ, ਤੇ ਹੁਣ ਇਹ ਝੋਟੀ ਸੌ ਪਰਸੈਂਟ ਗੱਭਣ ਹੋ ਜਾਊਗੀ, ਰੱਬ ਸੁੱਖ ਰੱਖੇ। ਕੋਈ ਐਂ ਗੱਲਾਂ ਨਹੀਂ, ਤੁਹਾਨੂੰ ਚੈੱਕ ਕਰਕੇ ਵੀ ਵੀਡੀਓ ਇਹਦੀ ਪਾਵਾਂਗੇ। ਤੇ ਪਰ ਇਹਨਾਂ ਨੂੰ ਮੈਂ ਦੱਸਿਆ ਵੀ ਜੇ ਮਾੜਾ ਮੋੜ ਇਹ ਤੋਂ ਬਾਅਦ ਗੰਦ ਸਿੱਟੇ ਤਾਂ ਇਹਦੇ ਮੈਟਰੀ ਸੇਫ ਟਿਊਬ ਆਪਾਂ ਛੇ ਘੰਟੇ ਬਾਅਦ ਫੇਰ ਭਰਾਂਗੇ, ਇਹ ਚੀਜ਼ ਦਾ ਧਿਆਨ ਰੱਖਿਓ ਜੀ, ਠੀਕ ਹੈ। ਹਾਂ, ਕਿਉਂ ਇਹਦੇ ਨਾਲ ਪਸ਼ੂ ਗੱਭਣ ਹੋਣਾ ਤੁਹਾਡਾ, ਜੇ ਗੰਦ ਹੀ ਸਿੱਟੀ ਗਏ ਫਿਰ ਗੱਭਣ ਨਹੀਂ ਹੋਣਾ ਗਾ ਇਹਨੇ। ਹਾਂ, ਪਰ ਹੀਟ ਅੱਗੇ ਨਾਲੋਂ ਸਹੀ ਸੁਧਾਰ ਗਈ ਹੈ ਇਹ। ਹਾਂ, ਧੰਨਵਾਦ ਜੀ, ਵੀਡੀਓ ਨੂੰ ਕਰਿਆ ਕਰੋ ਸ਼ੇਅਰ ਵੱਧ ਤੋਂ ਵੱਧ।